ਗੱਲ ਇਹ ਹੈ ਕਿ ਨਵਾਬ ਸ਼ੇਰ ਮੁਹੰਮਦ ਖਾਂ, ਜਿਹਦਾ ਤੁਸੀਂ ਜ਼ਿਕਰ ਕਰਕੇ ਹਟੇ ਹੋ, ਹਾਅ ਦਾ ਨਾਅਰਾ ਮਾਰਿਆ ਸੀਗਾ, ਇਹ ਉਹਨਾਂ ਦੇ ਪੋਤੇ ਨੇ ਬਣਾਇਆ ਸੀਗਾ ਜੀ। ਉਹਨਾਂ ਦਾ ਪੋਤਾ ਸੀ ਨਵਾਬ ਅਤਾਉੱਲਾ ਖਾਂ। ਔਰ ਇਹ ਸ਼ੁਰੂ ਦੇ ਵਿੱਚ ਸਿਕਿਉਰਿਟੀ ਪੱਖੋਂ ਫੌਜੀ ਕਿਲ੍ਹਾ ਬਣਾਇਆ ਗਿਆ ਸੀਗਾ, ਫੌਜ ਦੀ ਰਿਹਾਇਸ਼ ਵਾਸਤੇ। ਕਿਲ੍ਹਾ ਰਹਿਮਤਗੜ੍ਹ, ਰਹਿਮਤਗੜ੍ਹ ਉਹਨਾਂ ਦੇ ਵੱਡੇ ਪੁੱਤਰ ਦਾ ਨਾਂ ਸੀਗਾ ਰਹਿਮਤ, ਰਹਿਮਤ ਅਲੀ ਖਾਂ। ਔਰ ਜੇ ਇਹਦੀ ਸਾਂਭ ਸੰਭਾਲ ਹੁੰਦੀ ਤਾਂ ਆਉਣ ਵਾਲੀਆਂ ਨਵੀਆਂ ਪੀੜ੍ਹੀਆਂ ਵਾਸਤੇ ਇਹ ਕਿਲ੍ਹਾ ਦੇਖਣ ਨੂੰ ਪੂਰੀ ਤਰ੍ਹਾਂ ਮਿਲ ਜਾਂਦਾ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਰਟੋਲਾ। ਅੱਜ ਅਸੀਂ ਪਹੁੰਚਿਆ ਮਲੇਰਕੋਟਲਾ ਦੇ ਇਤਿਹਾਸਕ ਜਗ੍ਹਾ, ਜਿਹਨੂੰ ਕਿ ਪੁਰਾਣਾ ਕਿਲ੍ਹਾ ਕਿਹਾ ਜਾਂਦਾ ਹੈ। ਕਦੇ ਇਸ ਕਿਲ੍ਹੇ ਦੇ ਵਿੱਚ ਰਾਜੇ ਮਹਾਰਾਜੇ ਰਿਹਾ ਕਰਦੇ ਸਨ, ਉਹਨਾਂ ਦੇ ਪਰਿਵਾਰ ਰਿਹਾ ਕਰਦੇ ਸਨ। ਗੱਲ ਕਰੀਏ ਸਿੱਖ ਇਤਿਹਾਸ ਦੀ, ਜੇ ਸਿੱਖ ਇਤਿਹਾਸ ਦੇ ਵਿੱਚ ਗੱਲ ਕਰਦੇ ਤਾਂ ਪਹਿਲਾਂ ਮਲੇਰਕੋਟਲੇ ਇਤਿਹਾਸ ਦੀ ਗੱਲ ਜ਼ਰੂਰ ਆਉਂਦੀ ਆ, ਕਿਉਂਕਿ ਇਸ ਸ਼ਹਿਰ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਜਿਹੜਾ ਹੈਗਾ ਸਾਹਿਬਜ਼ਾਦਿਆਂ ਦੀ ਜਿਹੜੀ ਨੀਹਾਂ ਵਿੱਚ ਚਿਣਾਏ ਜਾਣ ਸਮੇਂ ਇੱਕ ਹਾਂ ਦਾ ਨਾਅਰਾ ਮਾਰਿਆ, ਜਿਸ ਕਰਕੇ ਮਲੇਰਕੋਟਲਾ ਸ਼ਹਿਰ ਦਾ ਵਿਸ਼ੇਸ਼ ਸਥਾਨ ਸਿੱਖ ਇਤਿਹਾਸ ਦੇ ਵਿੱਚ ਰਚਿਆ ਗਿਆ ਹੈ। ਇਸੇ ਤਰ੍ਹਾਂ ਮਲੇਰਕੋਟਲਾ ਸ਼ਹਿਰ ਦੇ ਜੇ ਇਤਿਹਾਸਕ ਜਗ੍ਹਾਵਾਂ ਦੀ ਗੱਲ ਕਰੀਏ ਤਾਂ ਕੋਈ ਸ਼ਹਿਰ ਦੇ ਵਿੱਚ ਇਤਿਹਾਸਕ ਜਗ੍ਹਾਵਾਂ ਦੀ ਘਾਟ ਨਹੀਂ ਹੈਗੀ, ਪਰ ਘਾਟ ਹੈਗੀ ਆ ਉਹਦੀ ਸਾਂਭ ਸੰਭਾਲ ਦੀ ਸਰਕਾਰਾਂ ਤੇ ਨਲਾਇਕੀ ਦੀ ਹੈ ਕਿ ਇਹ ਸਾਂਭੀਆਂ ਨਹੀਂ ਜਾਂਦੀਆਂ। ਸਾਂਭਣ ਦੇ ਕਾਰਨ ਇਹ ਜਗ੍ਹਾ ਖੁਰਦ-ਬੁਰਦ ਹੋ ਰਹੀਆਂ ਨੇ, ਖੰਡਰ ਬਣਦੇ ਜਾ ਰਹੇ ਹਨ। ਤੁਹਾਡੀ ਗੱਲ ਕਰਾਵਾਂਗੇ ਸ਼ਹਿਰ ਮਲੇਰਕੋਟਲਾ ਦੇ ਜੋ ਕਿ ਬਹੁਤ ਹੀ ਸੁਲਝੇ ਹੋਏ ਇਨਸਾਨ ਸ਼ੇਖ ਸਾਹਿਬ, ਜਿਨ੍ਹਾਂ ਨੇ ਕਿ ਇਤਿਹਾਸ ਦੇ ਪੰਨੇ ਆਪਣੀ ਜਿਹੜੀ ਹੈਗੀ ਜ਼ੁਬਾਨ ਦੇ ਰਾਹੀਂ ਸਾਡੇ ਵੱਖ-ਵੱਖ ਚੈਨਲਾਂ ਦੇ ਰਾਹੀਂ ਸੰਗਤਾਂ ਦੇ ਰੂਬਰੂ ਕੀਤੇ ਹਨ। ਅੱਜ ਫੇਰ ਤੁਹਾਡੀ ਉਹਨਾਂ ਨਾਲ ਇਸ ਕਿਲ੍ਹੇ ਦੇ ਇਤਿਹਾਸ ਦੀ ਗੱਲ ਕਰਾਂਗੇ ਕਿ ਉਹਨਾਂ ਦਾ ਇਸ ਕਿਲ੍ਹੇ ਦੇ ਇਤਿਹਾਸ ਬਾਰੇ ਕਹਿਣਾ ਹੈ। ਸ਼ੇਖ ਸਾਹਿਬ, ਪਹਿਲਾਂ ਸਾਡੇ ਚੈਨਲ on air ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ, ਮਿਹਰਬਾਨੀ ਤੁਹਾਡੀ ਬਹੁਤ ਬਹੁਤ।
ਜਿਸ ਸਥਾਨ ਤੇ ਅੱਜ ਆਪਾਂ ਖੜੇ ਹਾਂ, ਜਿਹਨੂੰ ਕਿਲ੍ਹਾ ਰਹਿਮਤਗੜ੍ਹ ਦੇ ਨਾਂ ਨਾਲ ਜਾਂਦਾ, ਪੁਰਾਣਾ ਕਿਲ੍ਹਾ ਵੀ ਕਹਿ ਦਿੰਦੇ ਨੇ ਲੋਕ, ਇਸ ਕਿਲ੍ਹੇ ਦਾ ਕੀ ਇਤਿਹਾਸ ਹੈ ਜਿਹਨੂੰ ਅਸੀਂ ਅੱਜ ਖੰਡਰ ਦੇ ਰੂਪ 'ਚ ਦੇਖ ਰਹੇ ਹਾਂ?
ਸਰ, ਗੱਲ ਇਹ ਹੈ ਕਿ ਨਵਾਬ ਸ਼ੇਰ ਮੁਹੰਮਦ ਖਾਂ, ਜਿਹਦਾ ਤੁਸੀਂ ਜ਼ਿਕਰ ਕਰਕੇ ਹਟੇ ਹੋ, ਹਾਅ ਦਾ ਨਾਅਰਾ ਮਾਰਿਆ ਸੀਗਾ, ਇਹ ਉਹਨਾਂ ਦੇ ਪੋਤੇ ਨੇ ਬਣਾਇਆ ਸੀਗਾ ਜੀ। ਉਹਨਾਂ ਦਾ ਪੋਤਾ ਸੀ ਨਵਾਬ ਅਤਾਉੱਲਾ ਖਾਂ। ਇਹ ਮਲੇਰਕੋਟਲਾ ਰਿਆਸਤ ਦਾ ਪੰਦਰਵਾਂ ਨਵਾਬ ਸੀਗਾ ਜੀ ਇਹ। ਇਹਨਾਂ ਨੇ ਇਹ ਕਿਲ੍ਹਾ ਬਣਾਇਆ ਔਰ ਇਹਨਾਂ ਦਾ ਜਿਹੜਾ ਦੌਰ ਸ਼ੁਰੂ ਹੁੰਦਾ ਹੈ ਨਵਾਬ ਅਤਾਉੱਲਾ ਖਾਂ ਦਾ, ਇਹ ਸਤਾਰਾਂ ਸੌ ਇਕਾਨਵੇਂ 'ਚ ਇਹ ਰਿਆਸਤ ਦੇ ਨਵਾਬ ਬਣੇ ਸੀਗੇ ਜੀ। ਸਤਾਰਾਂ ਸੌ ਇਕਾਨਵੇਂ 'ਚ ਬਣੇ ਔਰ ਅਠਾਰਾਂ ਸੌ ਦਸ ਤੱਕ ਇਹ ਨਵਾਬ ਰਹੇ। ਅਠਾਰਾਂ ਸੌ ਦਸ 'ਚ ਇਹਨਾਂ ਦੀ ਮ੍ਰਿਤੂ ਹੋ ਜਾਂਦੀ ਹੈ, ਯਾਨੀ ਕਿ ਉੱਨੀ ਸਾਲ ਇਹ ਰਿਆਸਤ ਮਲੇਰਕੋਟਲਾ ਦੇ ਨਵਾਬ ਰਹੇ।
ਤਾਂ ਇਹਨਾਂ ਨੇ ਆਪਣੇ ਦੌਰ ਦੇ ਵਿੱਚ ਮਲੇਰਕੋਟਲਾ ਰਿਆਸਤ ਦੀ ਸਿਕਿਉਰਿਟੀ ਨੂੰ ਦੇਖਦੇ ਹੋਏ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਜੰਗਾਂ ਯੁੱਧਾਂ ਚੱਲਦੀਆਂ ਰਹਿੰਦੀਆਂ ਸੀਗੀਆਂ ਅਤੇ ਇੱਧਰਲੇ ਪਾਸੇ ਨਾਭਾ ਪਟਿਆਲਾ ਰਿਆਸਤਾਂ ਪੈਂਦੀਆਂ ਸੀਗੀਆਂ, ਇਸ ਕਰਕੇ ਇਹ ਜਗ੍ਹਾ ਚੁਣੀ ਗਈ ਕਿਲ੍ਹਾ ਬਣਾਉਣ ਵਾਸਤੇ। ਔਰ ਇਹ ਸ਼ੁਰੂ ਦੇ ਵਿੱਚ ਸਿਕਿਉਰਿਟੀ ਪੱਖੋਂ ਫੌਜੀ ਕਿਲ੍ਹਾ ਬਣਾਇਆ ਗਿਆ ਸੀਗਾ, ਫੌਜ ਦੀ ਰਿਹਾਇਸ਼ ਵਾਸਤੇ। ਲਗਭਗ ਇਹ ਸਤਾਰਾਂ ਸੌ ਛਿਆਨਵੇਂ ਸਤਾਨਵੇਂ 'ਚ ਬਣਿਆ ਕਿਲ੍ਹਾ ਇਹ। ਔਰ ਇਹ ਕਿਲ੍ਹਾ ਬਣਾਉਣ ਵਾਸਤੇ ਇੱਟਾਂ ਦਾ ਭੱਠਾ ਵੀ ਨਵਾਬ ਸਾਹਿਬ ਨੇ ਆਪਣਾ ਲਾਇਆ ਸੀਗਾ। ਆਪਣੇ ਭੱਠੇ 'ਚ ਇੱਟ ਬਣਾ ਕੇ, ਛੋਟੀ ਇੱਟ ਦਾ ਬਣਿਆ ਹੋਇਆ ਔਰ ਮੁਗਲ ਸ਼ੈਲੀ 'ਚ ਬਣਿਆ ਹੋਇਆ। ਤੇ ਇਹਦੀ ਜਿੰਨੀ ਵੀ ਬਣਤਰ ਤੁਸੀਂ ਦੇਖੋਗੇ, ਅੱਜ ਵੀ ਜਿਹੜੀ ਨਿਸ਼ਾਨੀਆਂ ਦੇ ਤੌਰ 'ਤੇ ਮੌਜੂਦ ਹੈ। ਬਾਕੀ ਤਾਂ ਢਹਿ ਢੇਰੀ ਹੋ ਗਿਆ, ਖੰਡਰ ਬਣ ਗਿਆ। ਜੋ ਅੱਜ ਦਿਖ ਦਿਖ ਰਿਹਾ ਉਹ ਮੁਗਲ ਸ਼ੈਲੀ 'ਚ ਦਿਖ ਰਿਹਾ ਆਪਾਂ ਨੂੰ। ਔਰ ਇਹ ਨਵਾਬ ਅਤਾਉੱਲਾ ਖਾਂ ਦਾ ਕਿਲ੍ਹਾ ਬਣਾਇਆ ਆ, ਇਸ ਦਾ ਨਾਂ ਉਹਨਾਂ ਨੇ ਰੱਖਿਆ ਕਿਲ੍ਹਾ ਰਹਿਮਤਗੜ੍ਹ। ਰਹਿਮਤਗੜ੍ਹ ਉਹਨਾਂ ਦੇ ਵੱਡੇ ਪੁੱਤਰ ਦਾ ਨਾਂ ਸੀਗਾ ਰਹਿਮਤ, ਰਹਿਮਤ ਅਲੀ ਖਾਂ। ਉਹਦੇ ਨਾਂ 'ਤੇ ਇਹਨਾਂ ਨੇ ਕਿਲ੍ਹੇ ਦਾ ਨਾਂ ਰੱਖਿਆ ਕਿ ਨਾਲ ਹੀ ਇੱਕ ਪਿੰਡ ਵਸਾਇਆ ਉਹਨਾਂ ਨੇ, ਉਸ ਪਿੰਡ ਦਾ ਨਾਂ ਵੀ ਕਿਲ੍ਹਾ ਰਹਿਮਤਗੜ੍ਹ ਹੈ। ਕਿਲ੍ਹਾ ਔਰ ਪਿੰਡ ਦੋਵਾਂ ਦਾ ਨਾਮ ਹੀ ਕਿਲ੍ਹਾ ਰਹਿਮਤਗੜ੍ਹ ਹੈ। ਅਤੇ ਇਹ ਲਗਭਗ ਹੁਣ ਤੁਸੀਂ ਦੇਖ ਲਓ ਜੀ, ਢਾਈ ਸੌ ਸਾਲ ਦੇ ਲਗਭਗ ਤਾਂ ਹੋ ਗਿਆ ਕਿਲ੍ਹਾ ਬਣੇ ਨੂੰ। ਪਰ ਜੇ ਇਹਦੀ ਸਾਂਭ ਸੰਭਾਲ ਹੁੰਦੀ ਤਾਂ ਆਉਣ ਵਾਲੀਆਂ ਨਵੀਆਂ ਪੀੜ੍ਹੀਆਂ ਵਾਸਤੇ ਇਹ ਕਿਲ੍ਹਾ ਦੇਖਣ ਨੂੰ ਪੂਰੀ ਤਰ੍ਹਾਂ ਮਿਲ ਜਾਂਦਾ। ਸਾਂਭ ਸੰਭਾਲ ਹੋਈ ਨਹੀਂ ਜਦ ਤੋਂ ਇਹ ਛੱਡ ਕੇ ਗਏ ਨੇ। ਪਹਿਲਾਂ ਫੌਜੀ ਕਿਲ੍ਹਾ ਸੀਗਾ, ਬਾਅਦ 'ਚ ਨਵਾਬਾਂ ਨੇ ਇਹਦੇ 'ਚ ਆਪਣੀ ਰਿਹਾਇਸ਼ ਕਰ ਲਈ। ਜਦੋਂ ਰਿਹਾਇਸ਼ ਬਦਲ ਕੇ ਨਵਾਬ ਸਾਹਿਬ ਮੁਬਾਰਕ ਮੰਜ਼ਿਲ ਪੈਲਸ 'ਚ ਗਏ ਨੇ, ਉਸ ਤੋਂ ਬਾਅਦ ਇਹ ਕਿਲ੍ਹੇ ਦੀ ਸਾਂਭ ਸੰਭਾਲ ਨਹੀਂ ਹੋਈ। ਅਗਰ ਸਾਂਭ ਸੰਭਾਲ ਹੋ ਜਾਂਦੀ ਤਾਂ ਕਿਲ੍ਹਾ ਬਚਿਆ ਰਹਿ ਜਾਂਦਾ। ਔਰ ਅੱਜ ਤਾਂ ਹੋਣੀ ਬਹੁਤ ਮੁਸ਼ਕਿਲ ਹੈ, ਕਿਉਂਕਿ ਸੰਨ ਸੰਤਾਲੀ 'ਚ ਜਦੋਂ ਹਿੰਦੁਸਤਾਨ ਪਾਕਿਸਤਾਨ ਅੱਡ ਅੱਡ ਹੋਏ ਨੇ, ਉਸ ਟਾਈਮ ਵੰਡ ਦੇ ਵਿੱਚ ਤਾਂ ਇਹ ਜਿਹੜਾ ਕਿਲ੍ਹਾ ਸੀਗਾ, ਇਹਦੇ ਨਾਲ ਲੱਗਵੀਂ ਛਾਉਣੀ, ਉਹ ਵੀ ਰਿਆਸਤ ਦੀ ਸੀਗੀ। ਇਹ ਸਾਰੀ ਸਾਰੀ ਪ੍ਰੋਪਰਟੀ ਜਿਹੜੀ ਹੈ ਉਹ ਸੈਂਟਰ ਗੌਰਮੈਂਟ ਦੇ ਡਿਫੈਂਸ ਮਿਨਿਸਟਰੀ ਦੇ ਅੰਡਰ ਆ ਗਈ।
ਅੱਛਾ ਸ਼ੇਖ ਸਾਹਿਬ, ਤੁਹਾਡੀ ਮੈਂ ਗੱਲ ਕੱਟਣ ਲੱਗਾ, ਜਿਹੜੀ ਇਸ ਕਿਲ੍ਹੇ ਦੇ ਵਿੱਚ ਨਾਨਕਸ਼ਾਹੀ ਇੱਟ ਲੱਗੀ ਪਈ ਆ, ਇੱਕ ਮੈਂ ਕੰਧ ਦੇਖ ਰਿਹਾ, ਬਹੁਤ ਚੌੜੀ ਕੰਧ ਆ ਇਹ, ਜਿਹੜੀ ਇਹ ਇੱਟ ਆ, ਇਹ ਕਿੱਥੋਂ ਜਿਹੜੀ ਇੰਨੀ ਇੱਟ ਹੈਗੀ ਆ ਉਹ ਸਮਿਆਂ ਦੇ ਵਿੱਚ ਪ੍ਰਾਪਤ ਕੀਤੀ ਗਈ ਹੈ ਇਸ ਕਿਲ੍ਹੇ ਨੂੰ ਬਣਾਉਣ ਵਾਸਤੇ?
ਇਹ ਪ੍ਰਾਪਤ ਨਹੀਂ ਕੀਤੀ ਗਈ, ਆਪ ਬਣਾਈ ਗਈ ਹੈ ਜੀ। ਮੈਂ ਪਹਿਲਾਂ ਦੱਸ ਕੇ ਹਟਿਆ ਕਿ ਲੱਖਾਂ ਇੱਟਾਂ ਲੱਗੀਆਂ ਨੇ ਇਹਦੇ 'ਚ, ਉਹ ਸਾਰੀਆਂ ਸਾਰੀਆਂ ਜਿਹੜੀਆਂ ਇੱਟਾਂ ਨੇ ਉਹ ਆਪ ਬਣਾਈਆਂ ਨੇ। ਨਵਾਬ ਸਾਹਿਬ ਨੇ ਆਪਣਾ ਭੱਠਾ ਲਾ ਕੇ ਇਹ ਸਾਰੀ ਛੋਟੀ ਇੱਟ, ਨਾਨਕਸ਼ਾਹੀ ਇੱਟ। ਹੁਣ ਜੇ ਦੀਵਾਰ ਦੀ ਗੱਲ ਕਰੀਏ ਤਾਂ ਦੀਵਾਰ ਬਾਰਾਂ ਫੁੱਟ ਚੌੜੀ ਹੈ ਜੀ।
ਅਗਰ ਨਿਗਾਹ ਮਾਰ ਕੇ ਦੇਖੋ ਤੁਸੀਂ ਤਾਂ ਬਾਰਾਂ ਫੁੱਟ ਚੌੜੀ ਹੈ, ਕਿਉਂਕਿ ਫੌਜੀ ਕਿਲ੍ਹਾ ਬਣਾਇਆ ਗਿਆ ਸੀਗਾ।
ਹਾਂਜੀ ਹਾਂਜੀ
ਫੌਜੀ ਕਿਲ੍ਹਾ ਸਿਕਿਉਰਿਟੀ ਪੱਖੋਂ, ਸੁਰੱਖਿਆ ਪੱਖੋਂ ਬਣਾਇਆ ਗਿਆ ਸੀਗਾ। ਤਾਂ ਉਹ ਐਡੀਆਂ ਐਡੀਆਂ ਚੌੜੀਆਂ ਕੰਧਾਂ ਇਸ ਕਰਕੇ ਬਣਾਈਆਂ ਗਈਆਂ ਸੀਗੀਆਂ ਕਿ ਕੰਧ ਪਾੜ ਕੇ ਵੀ ਕੋਈ ਅੰਦਰ ਨਾ ਆ ਸਕੇ ਇਸ ਕਿਲ੍ਹੇ ਦੇ। ਇਹਦੀ ਬੈਕ ਸਾਈਡ ਵਾਲੀ ਜਿਹੜੀ ਕੰਧ ਆ, ਉਹ ਬਿਲਕੁਲ ਢਹਿ ਢੇਰੀ ਹੋ ਚੁੱਕੀ ਹੈ, ਉਹ ਵੀ ਦਸ ਫੁੱਟ ਚੌੜੀ ਹੈ ਜੀ। ਆਹ ਸਾਈਡਾਂ ਵਾਲੀਆਂ ਜਿਹੜੀਆਂ ਕੰਧਾਂ ਨੇ, ਉਹ ਵੀ ਦਸ ਦਸ ਫੁੱਟ ਚੌੜੀਆਂ ਨੇ, ਅੱਜ ਵੀ ਖੜ੍ਹੀਆਂ ਨੇ। ਉਹ ਬਾਊਂਡਰੀ ਵਾਲ ਜਿਹੜੀ ਦਿਖ ਰਹੀ ਹੈ ਆਪਾਂ ਨੂੰ, ਇਹ ਸਾਰੀ ਆਪਣੇ ਭੱਠੇ ਦੀ ਇੱਟ ਹੈ ਨਵਾਬ ਸਾਹਿਬ ਦੀ, ਅੱਜ ਦਿਖ ਰਹੀ ਹੈ ਆਪਾਂ ਨੂੰ, ਖਿੰਡੀਆਂ ਪਈਆਂ ਦਿਖ ਰਹੀਆਂ ਨੇ। ਇਹ ਕਿਲ੍ਹਾ
ਜਿਹੜਾ ਨਵਾਬ ਸਾਹਿਬ ਇੱਥੇ ਬਾਅਦ ਦੇ ਵਿੱਚ ਰਿਹਾ ਕਰਦੇ ਸਨ, ਉਸ ਉਹਨਾਂ ਨੇ ਜਿਵੇਂ ਕਿ ਹੁਣ ਸ਼ੀਸ਼ ਮਹਿਲ ਹੈਗਾ ਜਾਂ ਇੱਕ ਮਹਿਲ ਹੋਰ ਅੰਦਰ ਜਿੱਥੇ ਕਿ ਹੁਣ ਲਾਸਟ ਜਿਹੜੀ ਹੈਗੀ ਆ ਨਵਾਬ ਸਾਹਿਬ ਦੀ ਮਹਾਰਾਣੀ ਜਿਹੜੇ ਕਿ ਰੱਬ ਨੂੰ ਪਿਆਰੇ ਹੋ ਗਏ ਨਾ, ਉਹ ਸਰਕਾਰ ਦੇ ਜਿਹੜਾ ਅੰਡਰ ਉਹ ਕਿਲ੍ਹਾ ਕੀਤਾ ਗਿਆ, ਉਹ ਉਸੇ ਤਰ੍ਹਾਂ ਇਸ ਨੂੰ ਵੀ ਸਰਕਾਰ ਨੇ ਸਾਂਭ ਸੰਭਾਲ ਨਹੀਂ ਕੀਤੀ, ਨਹੀਂ ਸਾਂਭਿਆ ਜਿਵੇਂ ਉਸ ਨੂੰ ਸਾਂਭਿਆ ਵੀ ਉਹਦੀ ਜਿਹੜੀ ਹੈਗੀ ਉਹਨਾਂ ਨੇ ਸਾਂਭ ਸੰਭਾਲ ਜ਼ਿੰਮੇਵਾਰੀ ਸਰਕਾਰ ਨੇ ਆਪਣੇ ਸਿਰ ਲਈ ਆ, ਕਿ ਇਹਦੀ ਕਿਉਂ ਨਹੀਂ ਦਿੱਤੀ ਗਈ ਜ਼ਿੰਮੇਵਾਰੀ ਉਹਨਾਂ ਲਈ?
ਕੋਈ ਜੇ ਮੈਨੂੰ ਇਹ ਲੱਗਦਾ ਵੀ ਇਹਦਾ ਨਵਾਬਾਂ ਦੀ ਪੀੜ੍ਹੀ ਦੇ ਵਿੱਚੋਂ ਕੋਈ ਬਚਦਾ ਹੁੰਦਾ, ਫਿਰ ਤਾਂ ਇਹਦੀ ਸੰਭਾਲ ਕਰਦੇ ਉਹ। ਇੱਕ ਸਭ ਤੋਂ ਵੱਡੀ ਜਿਹੜੀ ਅਣਗਹਿਲੀ ਹੋ ਗਈ, ਨਵਾਬ ਇਬਰਾਹੀਮ ਅਲੀ ਖਾਨ ਤੱਕ ਇਹਦੇ 'ਚ ਨਵਾਬਾਂ ਦੀ ਰਿਹਾਇਸ਼ ਰਹੀ ਹੈ। ਨਵਾਬ ਇਬਰਾਹੀਮ ਅਲੀ ਖਾਨ ਵੀ ਇਹਦੇ ਵਿੱਚ ਹੀ ਰਹੇ ਨੇ ਸਟਾਰਟਿੰਗ ਦੇ ਵਿੱਚ, ਇੱਥੇ ਤੱਕ ਕਿ ਉਹਨਾਂ ਤੋਂ ਬਾਅਦ ਆਉਣ ਵਾਲੇ ਜਿਹੜੇ ਨਵਾਬ ਨੇ, ਨਵਾਬ ਅਹਿਮਦ ਅਲੀ ਖਾਨ, ਉਹਨਾਂ ਦੀ ਪੈਦਾਇਸ਼ ਵੀ ਇੱਥੇ ਹੀ ਹੋਈ ਹੈ। ਉਹਨਾਂ ਦਾ ਜਨਮ ਵੀ ਇਸੇ ਕਿਲ੍ਹੇ 'ਚ ਹੋਇਆ, ਨਵਾਬ ਅਹਿਮਦ ਅਲੀ ਖਾਨ ਦਾ। ਤਾਂ ਉਸ ਟਾਈਮ ਫਿਰ ਇਹ ਕਿਲ੍ਹਾ ਉਹਨਾਂ ਨੂੰ ਨਾ ਮਤਲਬ ਸਿਕਿਉਰਿਟੀ ਪੱਖੋਂ ਕਹਿ ਲਓ ਜਾਂ ਜੇ ਕੋਈ ਅੰਗਰੇਜ਼ ਅਫਸਰ ਵੱਡਾ ਆਉਂਦਾ ਸੀਗਾ, ਉਹਦੇ ਸਵਾਗਤ ਪੱਖੋਂ ਇਹ ਕਿਲ੍ਹਾ ਕਾਫੀ ਨਹੀਂ ਲੱਗਿਆ। ਉਹਨਾਂ ਨੇ ਚਾਹਿਆ ਕਿ ਇੱਕ ਨਵਾਂ ਮਹਿਲ ਬਣਾਇਆ ਜਾਵੇ ਔਰ ਉਹ ਮਹਿਲ ਦੇ ਅੰਦਰ ਫਿਰ ਜਿਹੜੀ ਹੈ ਸਿਕਿਉਰਿਟੀ ਦਾ ਇੰਤਜ਼ਾਮ ਕਿ ਜੋ ਨਵਾਬ ਸਾਹਿਬ ਦੀ ਰਿਹਾਇਸ਼ ਕਰੀ ਜਾਵੇ। ਤਾਂ ਫਿਰ ਉਹਨਾਂ ਨੇ ਕੀ ਕੀਤਾ ਜੀ, ਇਹ ਉੱਨੀ ਸੌ ਦੇ ਲਗਭਗ, ਉਸ ਤੋਂ ਪਹਿਲਾਂ ਮਤਲਬ ਜਿਹੜੀ ਬਿਲਡਿੰਗ ਦੀ ਤੁਸੀਂ ਹੁਣ ਗੱਲ ਕਰਕੇ ਹਟੇ ਹੋ, ਜਿੱਥੇ ਆਖਰੀ ਬੇਗਮ ਦਾ ਇੰਤਕਾਲ ਹੋਇਆ ਹੈ, ਉਹ ਮੁਬਾਰਕ ਮੰਜ਼ਿਲ ਪੈਲੇਸ ਹੈ। ਉਸ ਦਾ ਫਿਰ ਉਸਾਰੀ ਦਾ ਕੰਮ ਸ਼ੁਰੂ ਕਰਤਾ। ਜਦੋਂ ਮੁਬਾਰਕ ਮੰਜ਼ਿਲ ਪੈਲੇਸ ਦੀ ਉਸਾ ਉਸਾਰੀ ਦਾ ਕੰਮ ਸ਼ੁਰੂ ਹੋਇਆ ਤਾਂ ਉਹ ਉੱਨੀ ਸੌ ਈਸਵੀ 'ਚ ਬਣ ਕੇ ਤਿਆਰ ਹੋ ਗਈ ਬਿਲਡਿੰਗ ਉਹ। ਤਾਂ ਨਵਾਬ ਇਬਰਾਹੀਮ ਅਲੀ ਖਾਂ, ਜਿਹੜੇ ਕਿ ਇਸ ਕਿਲ੍ਹੇ ਦੇ ਵਿੱਚ ਰਿਹਾਇਸ਼ ਸੀਗੀ ਉਹਨਾਂ ਦੀ, ਉਹ ਉੱਨੀ ਸੌ ਦੇ ਵਿੱਚ ਉੱਧਰ ਸ਼ਿਫਟ ਕਰ ਗਏ। ਮੁਬਾਰਕ ਮੰਜ਼ਿਲ ਪੈਲੇਸ ਦੀ ਜਿਹੜੀ ਮਹਿਲ ਦੀ ਨਵੀਂ ਬਿਲਡਿੰਗ ਬਣੀ ਸੀਗੀ, ਉਹ ਉੱਧਰ ਸ਼ਿਫਟ ਕਰ ਗਏ। ਤਾਂ ਉੱਨੀ ਸੌ ਦੇ ਵਿੱਚ ਸ਼ਿਫਟ ਕਰਕੇ ਗਏ ਹੋਏ, ਉਸ ਤੋਂ ਬਾਅਦ ਇਸ ਕਿਲ੍ਹੇ ਦੀ ਕਿਸੇ ਨੇ ਸੁ ਸੁੱਧ ਨਹੀਂ ਲਈ, ਦੇਖਭਾਲ ਨਹੀਂ ਹੋ ਸਕੀ।
ਗੱਲ ਕਰੀਏ ਆਪਾਂ ਕਿਲ੍ਹੇ ਦੇ ਅੰਦਰ ਦੀ ਗੱਲ ਕਰੀਏ ਵੀ ਅੰਦਰ ਦਾ ਜਿਹੜਾ ਮਾਹੌਲ ਉਸ ਸਮਾਂ ਦੇ ਵਿੱਚ ਕਿਵੇਂ ਦਾ ਹੈਗਾ ਸੀ, ਕਿੱਥੇ ਕਿੱਥੇ ਜਿਹੜੀ ਉਹ ਰਾਜੇ ਮਹਾਰਾਜਾ ਨੇ ਆਪਣੇ ਜਿਹੜੇ ਹੈਗੇ ਨੇ ਇੱਥੇ ਰਹਿਣ ਬਸੇਰਾ ਕਰਕੇ ਦਿਨ ਕੱਟੀ ਕੀਤੀ ਆ, ਅੰਦਰ ਦੀ ਝਾਤ ਵੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਉਸ ਇਸ ਮੁਬਾਰਕ ਕਿਲ੍ਹੇ ਤੁਸੀਂ ਜ਼ਰੂਰ ਕਰਾਓ।
ਚਲੋ ਚਲੇ ਚੱਲਦੇ ਹਾਂ। ਇਹ ਦੀਵਾਰਾਂ ਨੇ।
ਗੱਲ ਕਰੀਏ ਜਿਹੜੀ ਇਸ ਕਿਲ੍ਹੇ ਦੇ ਅੰਦਰ ਦੀ, ਵੀ ਇੱਥੇ ਜਿਹੜੀ ਰਾਜੇ ਮਹਾਰਾਜਾ ਵੱਲੋਂ ਆਪਣੀ ਰਹਿਣ ਬਸੇਰਾ ਰੱਖਿਆ ਗਿਆ, ਦਿਨ ਕੱਟੀਆਂ ਕੀਤੀਆਂ ਗਈਆਂ ਉਸ ਸਮੇਂ ਦੇ ਵਿੱਚ। ਜਿੱਥੇ ਆਪਾਂ ਹੁਣ ਖੜੇ ਹਾਂ, ਇਹ ਜਿਹੜਾ ਹੈਗਾ ਉਹਨਾਂ ਦੀ ਰਹਿਣ ਦੀ ਜਗ੍ਹਾ ਇੱਥੇ ਹੈਗੀ ਸੀ ਜਾਂ ਕਿਤੇ ਹੋਰ ਪਾਸੇ ਵੀ ਰੱਖੀ ਗਈ ਸੀ?
ਦੇਖੋ ਜੀ, ਪਹਿਲਾਂ ਤਾਂ ਇਹ ਫੌਜੀ ਕਿਲ੍ਹਾ ਸੀਗਾ, ਫੌਜ ਹੀ ਰਹਿੰਦੀ ਸੀ ਇਹਦੇ 'ਚ, ਫੌਜ ਦੇ ਵੱਡੇ ਅਫਸਰ ਰਹਿੰਦੇ ਸੀਗੇ, ਫੌਜ ਰਹਿੰਦੀ ਸੀਗੀ, ਸਿਕਿਉਰਿਟੀ ਪੱਖੋਂ ਸੀਗਾ। ਉਸ ਤੋਂ ਬਾਅਦ ਫਿਰ ਜਦੋਂ ਫੌਜ ਦੀ ਇੰਨੀ ਲੋੜ ਨਹੀਂ ਰਹੀ ਤਾਂ ਫਿਰ ਨਵਾਬ ਸਾਹਿਬ ਨੇ ਇੱਥੇ ਆਪਣੀ ਰਿਹਾਇਸ਼ ਕਰ ਲਈ ਸੀਗੀ। ਨਵਾਬ ਲਗਭਗ ਅਮੀਰ ਅਲੀ ਖਾਂ, ਨਵਾਬ ਅਮੀਰ ਅਲੀ ਖਾਂ ਤੋਂ ਲੈ ਕੇ ਨਵਾਬ ਇਬਰਾਹੀਮ ਅਲੀ ਖਾਨ ਤੱਕ ਇਹ ਰਿਹਾਇਸ਼ ਰਹੀ ਹੈ ਨਵਾਬਾਂ ਦੀ। ਅਤੇ ਇਹ ਜਿਹੜੀ ਜਗ੍ਹਾ 'ਤੇ ਆਪਾਂ ਖੜ੍ਹੇ ਹਾਂ, ਇਹ ਨਵਾਬ ਸਾਹਿਬ ਦਾ ਦੀਵਾਨ ਹਾਲ ਹੁੰਦਾ ਸੀਗਾ। ਇੱਥੇ ਨਵਾਬ ਸਾਹਿਬ ਦਾ ਦਰਬਾਰ ਲੱਗਦਾ ਹੁੰਦਾ ਸੀ, ਇੱਥੇ ਲੋਕਾਂ ਦੀਆਂ ਸਮੱਸਿਆਵਾਂ ਸੁਣਦੇ ਹੁੰਦੇ ਸੀਗੇ ਅਤੇ ਇੱਥੇ ਮਿਲਦੇ ਜੁਲਦੇ ਸੀ। ਨਵਾਬ ਸਾਹਿਬ ਦਾ ਦਰਬਾਰ ਇਸੇ ਜਗ੍ਹਾ 'ਤੇ ਲੱਗਦਾ ਸੀਗਾ। ਅਤੇ ਇਹਦੇ ਬੈਕ ਸਾਈਡ 'ਚ ਆ ਜਿਹੜੇ ਕਮਰੇ ਆਪਾਂ ਨੂੰ ਦਿਖ ਰਹੇ ਨੇ, ਇਹ ਲਾਈਨੋ ਲਾਈਨ ਜਿੰਨੇ ਵੀ ਕਮਰੇ ਨੇ, ਹੁਣ ਤਾਂ ਢਹਿ ਢੇਰੀ ਹੋ ਗਏ, ਬਸ ਇਕੱਲੇ ਦਰਵਾਜ਼ੇ ਨਿਸ਼ਾਨੀਆਂ ਬਾਕੀ ਨੇ। ਇਹ ਜਿਹੜੇ ਕਮਰੇ ਨੇ, ਇਹ ਬੇਗਮਾਂ ਦੇ ਕਮਰੇ ਸੀਗੇ। ਅਕਸਰ ਤੌਰ 'ਤੇ ਦੇਖਿਆ ਜਾਂਦਾ ਕਿ ਬੇਗਮਾਂ ਨੂੰ ਪਿੱਛੇ ਬੈਕ ਸਾਈਡ 'ਚ ਔਰ ਪਰਦੇ 'ਚ ਹੀ ਰੱਖਿਆ ਜਾਂਦਾ। ਇਹ ਪਰਦੇ 'ਚ ਸੀਗੇ। ਇਹ ਬੇਗਮਾਂ ਦੇ ਕਮਰੇ ਸੀ। ਇਹ ਨਵਾਬ ਸਾਹਿਬ ਦਾ ਦੀਵਾਨ ਹਾਲ ਸੀ। ਇਹਦੇ ਜਿਹੜੇ ਪਿੱਛੇ ਕਮਰੇ ਦਿਖਾਈ ਦਿੱਤੇ, ਹੁਣ ਢਹਿ ਗਏ, ਉੱਥੇ ਅਫਸਰ ਰਹਿੰਦੇ ਹੁੰਦੇ ਸੀਗੇ, ਜਿਹੜੇ ਦਰਬਾਰ 'ਚ ਕੰਮ ਕਰਨ ਵਾਲੇ ਹੁੰਦੇ ਸੀ ਜਾਂ ਨਵਾਬ ਸਾਹਿਬ ਦੇ ਅਹਿਲਕਾਰ ਕਹਿ ਲਓ। ਪਿੱਛੇ ਉਹਨਾਂ ਦੇ ਦਫ਼ਤਰ ਬਣੇ ਸੀ, ਉੱਥੇ ਰਹਿੰਦੇ ਸੀਗੇ ਉਹ। ਅਤੇ ਬਾਕੀ ਸਾਰੇ ਦਾ ਸਾਰਾ ਜਿੰਨਾ ਵੀ ਹੈ ਉਹ ਸਿਕਿਉਰਿਟੀ ਪੱਖੋਂ ਜਾਂ ਮਹਿਲ 'ਚ ਕੰਮ ਕਰਨ ਵਾਲੇ, ਕਿਲ੍ਹੇ 'ਚ ਕੰਮ ਕਰਨ ਵਾਲੇ ਬੰਦੇ, ਉਹ ਨਵਾਬ ਸਾਹਿਬ ਦਾ ਅਮਲਾ ਹੀ ਹੁੰਦਾ ਸੀਗਾ ਇੱਥੇ ਸਾਰੇ ਦਾ ਸਾਰਾ। ਅਤੇ ਉਹ ਉੱਥੇ ਮੈਂ ਦਿਖਾਉਣਾ ਕਿ ਉਹ ਜਿਹੜੀਆਂ ਚਾਰ ਬੁਰਜੀਆਂ ਬਣੀਆਂ ਹੋਈਆਂ ਨੇ ਕਿਲ੍ਹੇ ਦੇ ਆਲੇ ਦੁਆਲੇ, ਇਹਨਾਂ ਚਾਰਾਂ ਬੁਰਜੀਆਂ ਦੇ ਉੱਤੇ ਸਿਕਿਉਰਿਟੀ ਵਾਲੇ ਖੜ੍ਹਦੇ ਹੁੰਦੇ ਸੀਗੇ ਜੀ, ਫੌਜੀ ਖੜ੍ਹਦੇ ਸੀ ਕਿਲ੍ਹੇ ਦੀ ਰਾਖੀ ਵਾਸਤੇ। ਇਹਨਾਂ ਚਾਰਾਂ ਬੁਰਜੀਆਂ ਦੇ ਉੱਤੇ ਚੜ੍ਹਨ ਵਾਸਤੇ ਬਾਕਾਇਦਾ ਪੌੜੀਆਂ ਬਣਾਈਆਂ ਹੋਈਆਂ ਸੀਗੀਆਂ, ਪੌੜੀਆਂ ਚੜ੍ਹ ਕੇ। ਕਿਲ੍ਹਾ ਸਿਕਿਉਰਿਟੀ ਪੱਖੋਂ ਇੰਨਾ ਵਧੀਆ ਬਣਾਇਆ ਹੋਇਆ ਸੀਗਾ। ਔਰ ਇਹ ਕਿਲ੍ਹਾ ਜਿਹੜਾ ਸੀਗਾ ਉਸ ਟਾਈਮ ਮੁਗਲ ਸ਼ੈਲੀ 'ਚ ਬਣਿਆ ਸੀਗਾ। ਆਹ ਦੇਖੋ ਮੀਨਾਰਾਂ ਜਿਹੜੀਆਂ ਤੁਹਾਨੂੰ ਆਹ ਮਹਿਰਾਬਾਂ ਦਿਖ ਰਹੀਆਂ ਨੇ, ਇਹ ਡਾਟਾਂ ਦਿਖ ਰਹੀਆਂ ਨੇ, ਇਹ ਸਾਰੀਆਂ ਆਲੇ ਦੁਆਲੇ ਦੀਵਾਰਾਂ 'ਚ ਡਿਜ਼ਾਇਨ ਦਿਖ ਰਹੇ ਨੇ, ਇਹ ਸਾਰੇ ਮੁਗਲ ਸ਼ੈਲੀ 'ਚ ਬਣੇ ਹੋਏ ਨੇ ਉਸ ਟਾਈਮ ਦਾ, ਕਿਉਂਕਿ ਉਹੀ ਚੱਲਦਾ ਸੀਗਾ। ਛੋਟੀ ਇੱਟ ਦਾ ਬਣਿਆ ਹੋਇਆ। ਔਰ ਇਹ ਅਗਰ ਰਹਿ ਜਾਂਦਾ ਤਾਂ ਆਉਣ ਵਾਲੀਆਂ ਨਸਲਾਂ ਵਾਸਤੇ, ਨਵੀਂ ਪੀੜ੍ਹੀ ਵਾਸਤੇ ਇੱਕ ਦਾਰਸ਼ਨਿਕ ਜਗ੍ਹਾ ਸੀਗੀ, ਦੇਖਣ ਯੋਗ ਕਲਾ ਦਾ ਨਮੂਨਾ ਸੀ, ਜਿਹੜਾ ਕਿ ਅੱਜ ਢਹਿ ਢੇਰੀ ਹੋ ਕੇ ਖੰਡਰ ਹੋ ਗਿਆ ਔਰ ਇਸ ਦੀ ਹਿਫਾਜ਼ਤ ਨਹੀਂ ਹੋ ਸਕੀ।
ਜਿਵੇਂ ਕਿ ਦੇਖਿਆ ਜਾਂਦਾ ਕਿ ਸਾਡੇ ਜਿਹੜੇ ਸਿੱਖ ਇਤਿਹਾਸ ਦੇ ਗੁਰੂਆਂ ਵੱਲੋਂ ਜਿਹੜਾ ਹੈਗਾ ਮਲੇਰਕੋਟਲੇ ਸ਼ਹਿਰ ਨੂੰ ਇੱਕ ਵਾਰ ਦਿੱਤਾ ਗਿਆ ਵੀ ਜਿੰਨਾ ਚਿਰ ਮਲੇਰਕੋਟਲਾ ਸ਼ਹਿਰ ਵਸੂਗਾ ਤਾਂ ਇੱਥੋਂ ਦਾ, ਜਿਵੇਂ ਪਿਛਲੇ ਸਮੇਂ ਦੇ ਵਿੱਚ ਰਾਜੇ ਹੁੰਦੇ ਸੀ, ਹੁਣ ਇੱਥੋਂ ਦਾ ਕੋਈ ਮੰਤਰੀ ਐਮ ਐਲ ਏ ਜ਼ਰੂਰ ਜਿਹੜਾ ਹੈਗਾ ਮੁਹੰਮਦਨ ਭਾਈਚਾਰੇ ਦੇ ਵਿੱਚੋਂ ਲਿਆ ਜਾਊਗਾ। ਹਰ ਵਾਰੀ ਇਸ ਸ਼ਹਿਰ ਦਾ ਕੋਈ ਨਾ ਕੋਈ ਮੰਤਰੀ, ਕੋਈ ਨਾ ਕੋਈ ਐਮ ਐਲ ਏ ਹੁੰਦਾ, ਪਰ ਫਿਰ ਵੀ ਇਹ ਉਹਨਾਂ ਦੇ ਦੇਖ ਰੇਖ ਤੋਂ ਅੱਖੋਂ ਪਰੋਖੇ ਕਿਵੇਂ ਰਹਿ ਗਿਆ ਇਹ?
ਦੇਖੋ ਜੀ, ਜੇ ਤਾਂ ਪੰਜਾਬ ਸਰਕਾਰ ਦੇ ਅੰਡਰ ਹੁੰਦਾ ਇਹ, ਬਹੁਤ ਬਿਲਡਿੰਗਾਂ ਹੋਰ ਨੇ ਜਿਹੜੀਆਂ ਦੀ ਦੇਖਭਾਲ ਨਹੀਂ ਕੀਤੀ ਗਈ, ਹੋ ਸਕਦਾ ਵੀ ਇਹਦੀ ਦੇਖਭਾਲ ਹੋ ਜਾਂਦੀ। ਇਹ ਪੰਜਾਬ ਸਰਕਾਰ ਦੇ ਅੰਡਰ ਹੀ ਨਹੀਂ ਹੈਗਾ, ਇਹ ਤਾਂ ਸੈਂਟਰ ਗੌਰਮੈਂਟ ਦੇ ਡਿਫੈਂਸ ਮਿਨਿਸਟਰੀ ਦੇ ਅੰਡਰ ਹੈ। ਉਹਨਾਂ ਕੋਲੋਂ ਲੈਣਾ ਬਹੁਤ ਮੁਸ਼ਕਲ ਹੈ ਜੀ, ਇਸ ਕਰਕੇ ਹੁਣ ਕੋਈ ਦੇਖਭਾਲ ਕਰਨ ਵਾਲਾ ਨਹੀਂ।
ਸੁਣਨ ਦੇ ਵਿੱਚ ਸ਼ੇਖ ਸਾਹਿਬ ਇਹੀ ਆ, ਇਹ ਵੀ ਆਇਆ ਹੈਗਾ ਵੀ ਇਸ ਜਿਹੜਾ ਹੈਗਾ ਕਿਲ੍ਹੇ ਦੇ ਵਿੱਚੋਂ ਦੂਸਰੇ ਕਿਲ੍ਹੇ ਤੱਕ ਜਿਹੜੀਆਂ ਹੈਗੀਆਂ ਨੇ ਸੁਰਗਾਂ ਜਾਂਦੀਆਂ ਸੀ, ਵੀ ਜਿਹੜੇ ਰਾਜੇ ਮਹਾਰਾਜੇ ਨੇ ਉਹਨਾਂ ਦੇ ਰਾਹੀਂ ਸਫ਼ਰ ਕਰਦੇ ਸੀ। ਕੀ ਇਹ ਗੱਲ ਸੱਚ ਹੈ?
ਜੀ ਨਹੀਂ, ਦੇਖੋ ਇਤਿਹਾਸ ਦਾ ਮਿਥਿਹਾਸ ਬਣਾਉਣ ਨੂੰ ਬਹੁਤ ਲੋਕ ਤਿਆਰ ਰਹਿੰਦੇ ਨੇ, ਬਣਾਈ ਵੀ ਜਾਂਦੇ ਨੇ। ਅਗਰ ਸੁਰਗਾਂ ਹੁੰਦੀਆਂ ਇਹਦੇ 'ਚ, ਹੁਣ ਤਾਂ ਇਹ ਨਵਾਬਾਂ ਦੇ ਅੰਡਰ ਨਹੀਂ ਹੈਗਾ ਕਿਲ੍ਹਾ, ਹੁਣ ਤਾਂ ਇਹ ਸੈਂਟਰ ਗੌਰਮੈਂਟ ਦੇ ਅੰਡਰ ਹੈ, ਪੱਟ ਕੇ ਦੇਖ ਸਕਦੇ ਸੀਗੇ ਲੋਕ। ਤਾਂ ਇੱਥੇ ਤਾਂ ਕਹਿੰਦੇ ਨੇ ਇੱਕ ਸੁਰਗ ਜੀ ਲਾਹੌਰ ਨੂੰ ਜਾਂਦੀ ਸੀ, ਇੱਕ ਸੁਰਗ ਇਹਦੀ ਹੈ ਜਿਹੜੀ ਦਿੱਲੀ ਜਾਂਦੀ ਸੀਗੀ। ਇਹ ਕਿਲ੍ਹਾ ਸਿਕਿਉਰਿਟੀ ਪੱਖੋਂ ਬਣਾਇਆ ਗਿਆ ਸੀ, ਫੌਜੀ ਕਿਲ੍ਹਾ ਬਣਾਇਆ ਗਿਆ ਸੀ। ਇਹਦੇ ਅੰਦਰ ਤਹਿਖਾਨੇ ਬਣਾਏ ਗਏ ਸੀ। ਉਹ ਤਹਿਖਾਨੇ ਜਿੱਥੇ ਹਥਿਆਰ ਲੁਕੋ ਕੇ ਰੱਖੇ ਜਾ ਸਕਣ, ਫੌਜ ਨੂੰ ਜ਼ਰੂਰਤ 'ਤੇ ਕੱਢੇ ਜਾ ਸਕਣ। ਉਹ ਤਹਿਖਾਨਿਆਂ ਨੂੰ ਹੀ ਲੋਕਾਂ ਨੇ ਸੁਰਗਾਂ ਮੰਨ ਲਿਆ। ਜਿਹੜੀਆਂ ਸੁਰਗਾਂ ਬਣਾਈਆਂ ਜਾਂਦੀਆਂ ਨੇ, ਜੇ ਇੱਥੋਂ ਲਾਹੌਰ ਤੱਕ ਸੁਰਗ ਬਣਾਈ ਹੋਈ ਹੁੰਦੀ, ਉਹਦਾ ਕਿਤੇ ਅਤਾ ਪਤਾ। ਅਤੇ ਹੁਣ ਤਾਂ ਉਸ ਤੋਂ ਬਾਅਦ ਇਹਦੀ ਖੁਦਾਈ ਹੋ ਕੇ ਖੋਜ ਕੀਤੀ ਜਾ ਸਕਦੀ ਸੀਗੀ। ਸੰਨ ਸੰਤਾਲੀ ਗਏ ਨੂੰ ਪਝੱਤਰ ਸਾਲ ਹੋ ਗਏ, ਜਦ ਦਾ ਇਹ ਸੈਂਟਰ ਗੌਰਮੈਂਟ ਦੇ ਡਿਫੈਂਸ ਮਿਨਿਸਟਰੀ ਦੇ ਅੰਡਰ ਹੈ। ਹੁਣ ਨੂੰ ਤਾਂ ਦਸ ਵੇਲੇ ਖੁਦਾਈ ਕਰਕੇ ਇਹਦੀਆਂ ਸੁਰਗਾਂ ਕੱਢੀਆਂ ਜਾ ਸਕਦੀਆਂ ਸੀਗੀਆਂ। ਇਸ ਕਰਕੇ ਇਹ ਗੱਲਾਂ ਮਿਥਿਹਾਸ ਨੇ, ਇਤਿਹਾਸ ਨਾਲ ਇਹਨਾਂ ਦਾ ਕੋਈ ਸੰਬੰਧ ਨਹੀਂ ਹੈਗਾ ਔਰ ਇਹ ਮਿੱਥੀਆਂ ਹੋਈਆਂ ਗੱਲਾਂ ਨੇ, ਇਹਨਾਂ 'ਚ ਕੋਈ ਸੱਚਾਈ ਨਹੀਂ ਹੈ। ਕੋਈ ਸੁਰਗ ਨਹੀਂ ਸੀ ਇੱਥੇ, ਤਹਿਖਾਨਿਆਂ ਨੂੰ ਸੁਰਗਾਂ ਬਣਾਈ ਜਾਂਦੇ।
ਇੱਕ ਦੇਖਣ ਦੇ ਵਿੱਚ ਆਇਆ ਵੀ ਅਸੀਂ ਜਦੋਂ ਕਿਲ੍ਹੇ ਦੇ ਅੰਦਰ ਐਂਟਰ ਹੁੰਦੇ ਹਾਂ, ਬਾਹਰਲੇ ਪਾਸੇ ਇੱਕ ਸਾਹਮਣੇ ਜਿਹੜੀ ਬਿਲਡਿੰਗ ਖੰਡਰ ਬਣੀ ਖੜੀ ਆ, ਉਹਦੀ ਛੱਤ ਨਹੀਂ ਹੈਗੀ, ਬਾਕੀ ਤਾਂ ਹਾਲਾਤ ਕੁਛ ਕੁ ਕੁਛ ਇਹਦੇ ਨਾਲੋਂ ਠੀਕ ਲੱਗਦੇ ਨੇ। ਉਹ ਜਿਹੜੀ ਬਿਲਡਿੰਗ ਹੈਗੀ ਆ, ਉਹ ਕਿਸ ਪਰਪਸ ਵਾਸਤੇ ਜਿਹੜੀ ਹੈਗੀ ਆ ਨਵਾਬਾਂ ਵੱਲੋਂ ਬਣਾਈ ਗਈ ਸੀ?
ਦੇਖੋ ਜੀ, ਇਹ ਕਿਲ੍ਹਾ ਬਣੇ ਨੂੰ ਲਗਭਗ ਪੌਣੇ ਤਿੰਨ ਸੌ ਸਾਲ, ਢਾਈ ਸੌ ਸਾਲ ਤੋਂ ਉੱਪਰ ਹੋ ਗਏ ਕਿਲ੍ਹਾ ਬਣੇ ਨੂੰ, ਔਰ ਅੱਜ ਇਹ ਖੰਡਰ ਹੋ ਗਿਆ।
ਹਾਂਜੀ
ਉਹ ਜਿਹੜੀ ਬਿਲਡਿੰਗ ਹੈ ਉਹ ਲਗਭਗ ਡੇਢ ਸੌ ਸਾਲ ਪਹਿਲਾਂ ਬਣੀ ਹੈ।
ਜੀ।
ਮਲੇਰਕੋਟਲੇ 'ਚ ਅਦਾਲਤਾਂ ਦਾ ਜਿਹੜਾ ਸਿਸਟਮ ਸੀਗਾ, ਉਹ ਛੋਟੀਆਂ ਅਦਾਲਤਾਂ ਚੱਲਦੀਆਂ ਸੀਗੀਆਂ ਛੋਟੇ ਪੱਧਰ 'ਤੇ। ਉਸ ਤੋਂ ਬਾਅਦ ਅਪੀਲ ਕਰਨ ਵਾਸਤੇ ਵੱਡੀ ਅਦਾਲਤ ਕੋਈ ਹੈ ਨਹੀਂ ਸੀਗੀ। ਇਹ ਹੁਣ ਮੈਨੂੰ ਦੱਸ ਗੱਲ ਦੱਸਣ ਲੱਗੇ ਬੜੀ ਗੌਰਵ ਜਿਹਾ ਮਹਿਸੂਸ ਹੋ ਰਿਹਾ ਕਿ ਮਲੇਰਕੋਟਲਾ ਰਿਆਸਤ ਦੀ ਆਪਣੀ ਹਾਈ ਕੋਰਟ ਸੀਗੀ। ਉਹ ਜਿਹੜੀ ਬਿਲਡਿੰਗ ਬਣਾਈ ਗਈ ਹੈ, ਜਿਹੜੀ ਇਸ ਕਿਲ੍ਹੇ ਦੇ ਬਿਲਕੁਲ ਆਪੋਜੀਟ ਸਾਹਮਣੇ ਦਿਖ ਰਹੀ ਹੈ, ਉਹ ਹਾਈ ਕੋਰਟ ਦੀ ਬਿਲਡਿੰਗ ਹੈ। ਅਗਰ ਉਸ ਤੋਂ ਬਾਅਦ ਕਿਸੇ ਨੇ ਅਪੀਲ ਕਰਨੀ ਹੁੰਦੀ ਤਾਂ ਹਾਈ ਕੋਰਟ ਦੇ ਵਿੱਚ ਆ ਸਕਦਾ ਸੀਗਾ। ਔਰ ਉਹਨਾਂ ਦੋਨਾਂ ਬਿਲਡਿੰਗਾਂ ਦੀ ਬਣਤਰ 'ਚ ਫਰਕ ਹੈ, ਮੁਗਲ ਸ਼ੈਲੀ 'ਚ ਬਣੀ ਹੋਈ ਹੈ, ਉਹ ਵਿਕਟੋਰੀਆ ਸ਼ੈਲੀ 'ਚ ਬਣੀ ਹੋਈ ਹੈ।
ਉਸ ਵੇਲੇ ਵੱਡੀ ਇੱਟ ਚੱਲ ਪਈ ਸੀ, ਉਹ ਕਿਲ੍ਹਾ ਬਣਨ ਦੇ ਟਾਈਮ ਛੋਟੀ ਇੱਟ ਚੱਲਦੀ ਸੀਗੀ ਅਤੇ ਉਹ ਵੱਡੀ ਇੱਟ ਦੀ ਬਣੀ ਹੋਈ ਹੈ। ਔਰ ਟੋਟਲ ਬਿਲਡਿੰਗ ਨੂੰ ਅਗਰ ਤੁਸੀਂ ਦੇਖੋਗੇ, ਵਿਕਟੋਰੀਆ ਸ਼ੈਲੀ 'ਚ ਬਣੀ ਹੋਈ ਬਿਲਡਿੰਗ ਹੈ। ਉਹਦੀਆਂ ਤੁਸੀਂ ਮਹਿਰਾਬਾਂ ਦੇਖੋ, ਡਾਟਾਂ ਦੇਖੋ, ਬਿਲਡਿੰਗ ਦੇਖੋ, ਉੱਪਰਲਾ ਹਿੱਸਾ ਦੇਖੋ, ਉਹ ਸਾਰੇ ਦਾ ਸਾਰਾ ਵਿਕਟੋਰੀਆ ਸ਼ੈਲੀ ਦਾ ਬਣਿਆ ਹੋਇਆ ਔਰ ਉਹ ਅੰਗਰੇਜ਼ ਦਾ ਨਕਸ਼ਾ ਬਣਾਇਆ ਹੋਇਆ ਹੈ। ਹਾਈ ਕੋਰਟ ਦੀ ਬਿਲਡਿੰਗ ਸੀਗੀ। ਹਾਈ ਕੋਰਟ ਤੋਂ ਬਾਅਦ ਅਗਰ ਕਿਤੇ ਮੁਕੱਦਮਾ ਜਾਂਦਾ ਸੀਗਾ ਤਾਂ ਉਹ ਦੀਵਾਨੇ ਖਾਸ ਦੇ ਵਿੱਚ ਜਾਂਦਾ ਸੀ, ਜਿਹੜਾ ਕਿ ਨਵਾਬ ਸਾਹਿਬ ਇਸ ਕਿਲ੍ਹੇ ਦੇ ਅੰਦਰ ਆ ਜਿਹੜਾ ਹਾਲ ਦਿਖ ਰਿਹਾ, ਇੱਥੇ ਆਪਣਾ ਦਰਬਾਰ ਲਾਉਂਦੇ ਸੀਗੇ। ਇਹਨੂੰ ਦਰਬਾਰੇ ਖਾਸ ਕਿਹਾ ਜਾਂਦਾ ਸੀਗਾ। ਉਹ ਹਾਈ ਕੋਰਟ ਤੋਂ ਬਾਅਦ ਫਿਰ ਨਵਾਬ ਸਾਹਿਬ ਕੋਲੇ ਅਪੀਲ ਹੁੰਦੀ ਸੀ। ਉਸ ਤੋਂ ਪਹਿਲਾਂ ਛੋਟੀਆਂ ਅਦਾਲਤਾਂ 'ਚ ਕੇਸ ਚੱਲਦੇ ਰਹਿੰਦੇ ਸੀਗੇ। ਉਹ ਜਿਹੜੀ ਬਿਲਡਿੰਗ ਹੈ, ਉਹ ਹਾਈ ਕੋਰਟ ਦੀ ਬਿਲਡਿੰਗ ਹੈ। ਅੱਜ ਵੀ ਉਹਨੂੰ ਸੰਭਾਲਿਆ ਜਾ ਸਕਦਾ, ਛੱਤ ਨਹੀਂ ਹੈ ਬਾਕੀ ਬਿਲਡਿੰਗ ਦੀ, ਬਣਤਰ ਬਹੁਤ ਵਧੀਆ ਉਹਦੀ ਬਣੀ ਹੋਈ। ਆਉਣ ਵਾਲੀਆਂ ਨਵੀਆਂ ਪੀੜ੍ਹੀਆਂ ਵਾਸਤੇ ਉਸ ਨੂੰ ਤਾਂ ਘੱਟੋ ਘੱਟ ਸਾਂਭਿਆ ਜਾ ਸਕਦਾ।
ਸ਼ੇਖ ਸਾਹਿਬ, ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ, ਸਾਡੇ ਜਿਹੜਾ on air ਚੈਨਲ ਦੇ ਨਾਲ ਜਿਹੜੀ ਆਪਣਾ ਖਜ਼ਾਨਾ ਜਿਹੜਾ ਸਾਂਝਾ ਕਰਨ ਵਾਸਤੇ ਤੁਹਾਡਾ ਧੰਨਵਾਦ ਕੀਤਾ ਜਾਂਦਾ।
ਮਿਹਰਬਾਨੀ ਜੀ ਤੁਹਾਡੀ, ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਮੈਨੂੰ ਇਸ ਕਾਬਲ ਸਮਝਿਆ।
ਬਹੁਤ ਜਿਹੜੀ ਸੋਹਣੀ ਜਾਣਕਾਰੀ ਆ ਸ਼ੇਖ ਸਾਹਿਬ ਵੱਲੋਂ ਮਲੇਰਕੋਟਲਾ ਦੇ ਇਤਿਹਾਸਕ ਇਸ ਸਥਾਨ, ਜਿਹਨੂੰ ਕਿ ਕਿਲ੍ਹਾ ਰਹਿਮਤਗੜ੍ਹ ਕਿਹਾ ਜਾਂਦਾ, ਉਹਦੇ ਬਾਰੇ ਸਾਂਝੀ ਕੀਤੀ ਹੈ, ਜਿੱਥੇ ਕਿ ਰਾਜੇ ਮਹਾਰਾਜਿਆਂ ਨੇ ਆਪਣੀਆਂ ਜ਼ਿੰਦਗੀਆਂ ਬਸਰ ਕੀਤੀਆਂ ਨੇ, ਜੋ ਕਿ ਅੱਜ ਖੰਡਰ ਦਾ ਰੂਪ ਧਾਰਨ ਕਰ ਚੁੱਕੀਆਂ ਹਨ। ਇੱਕ ਨਸ਼ੇ ਦਾ ਅੱਡਾ ਜੇ ਕਹਿ ਲਈਏ ਇਹ ਬਣ ਚੁੱਕਿਆ ਹੈਗਾ। ਸਰਕਾਰਾਂ ਦੀ ਇਸ ਵੱਲ ਕੋਈ ਵੀ ਜਿਹੜੀ ਨਿਗਾਹ ਨਹੀਂ ਜਾਂਦੀ ਇਸ ਇਤਿਹਾਸ ਨੂੰ ਸਾਂਭਣ ਦੀ। ਜਿਵੇਂ ਕਿ ਮਲੇਰਕੋਟਲਾ ਸ਼ਹਿਰ ਦੇ ਵਿੱਚ ਬਹੁਤ ਸਾਰੇ, ਇੱਕ ਸ਼ੀਸ਼ ਮਹਿਲ ਲਾ ਲਓ, ਚਾਹੇ ਸ਼ਹਿਰ ਦੀ ਆਖਰੀ ਬੇਗਮ ਦੀ ਨਿਸ਼ਾਨੀ ਮਹਿਲ ਲਾ ਲਓ, ਉਹ ਬਾਗ ਦੇ ਵਿੱਚ ਖੜੇ ਹਨ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਬੇਨਤੀ ਕਰਾਂਗੇ ਕਿ ਉਹਨਾਂ ਸ਼ੀਸ਼ ਮਹਿਲ ਤੇ ਉਸ ਰਾਜੇ ਦੀ ਆਖਰੀ ਜਿਹੜੀ ਹੈਗੀ ਨਿਸ਼ਾਨੀ ਨੂੰ ਲੋੜ ਹੈ ਸਾਂਭਣ ਦੀ, ਤਾਂ ਕਿ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਦੇ ਜਵਾਨ ਹਨ ਜਾਂ ਵਿਦੇਸ਼ਾਂ ਵਿੱਚ ਬੈਠੇ ਲੋਕ ਹਨ, ਉਹ ਸਾਡੇ ਸ਼ਹਿਰ ਦੇ ਇਤਿਹਾਸ ਬਾਰੇ ਕਮ ਸੇ ਕਮ ਜੇ ਦੇਖ ਨਹੀਂ ਸਕਦੇ ਤਾਂ ਸਾਡੇ ਇਹਨਾਂ ਮਾਧਿਅਮਾਂ ਰਾਹੀਂ ਜਿਹੜਾ ਜਾਣੂ ਰਹਿ ਸਕਣ, ਉਹਨਾਂ ਨੂੰ ਪਤਾ ਲੱਗ ਸਕੇ ਕਿ ਮਲੇਰਕੋਟਲੇ ਸ਼ਹਿਰ ਦਾ ਇਤਿਹਾਸ ਨਾਲ ਕੀ ਨਿੱਘਾ ਸੰਬੰਧ ਹੈ। ਗੱਲ ਕਰਾਵਾਂਗੇ ਸਮੇਂ-ਸਮੇਂ ਸਿਰ ਮਲੇਰਕੋਟਲੇ ਦਾ ਇਤਿਹਾਸਕ ਚੀਜ਼ਾਂ ਦੀ, ਇਤਿਹਾਸਕ ਜਿਹੜੇ ਹੈਗੇ ਨੇ ਇੱਥੋਂ ਦੇ ਦੇਖਣ ਯੋਗ ਜਗ੍ਹਾਵਾਂ ਦੀ, ਆਪਣੇ ਚੈਨਲ on air ਦੇ ਰਾਹੀਂ ਮਲੇਰਕੋਟਲਾ ਤੋਂ ਮੈਂ ਹਰਮਨ ਸਿੰਘ, ਕੈਮਰਾ ਪਰਸਨ ਦੇ ਨਾਲ ਸਰਬਜੀਤ ਸਿੰਘ ਟੂਲਾ।